Jagbani ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। ਤਾਂ ਪੰਜਾਬ ਸਰਕਾਰ ਵੱਲੋਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਲੈ ਕੇ ਤਿਆਰੀਆਂ ਜ਼ੋਰਾਂ ਤੇ ਕੀਤੀ ਜਾ ਰਹੀਆਂ ਨੇ ਤੇ ਅੱਜ ਕੁਝ ਧਾਰਮਿਕ ਸੰਸਥਾਵਾਂ ਦੇ ਮੁਖੀਆਂ ਦੇ ਨਾਲ ਵੀ ਜਿੱਥੇ ਗੱਲਬਾਤ ਕੀਤੀ ਗਈ, ਤਾਂ ਉੱਥੇ ਹੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਪੰਜਾਬ ਸਰਕਾਰ ਦੇ ਵਿੱਚ ਸੱਭਿਆਚਾਰਕ ਮਾਮਲੇ ਦੇ ਵਿੱਚ ਐਡਵਾਈਜ਼ਰ ਦੀਪਕ ਬਾਲੀ ਜੀ ਨੇ। ਬਾਲੀ ਸਾਹਿਬ, ਕਿਸ ਤਰੀਕੇ ਦੀ ਅੱਜ ਚਰਚਾ ਹੋਈ ਹੈ, ਕਿਹੜੀਆਂ-ਕਿਹੜੀਆਂ ਧਾਰਮਿਕ ਸ਼ਖਸੀਅਤਾਂ ਇਸ ਮੀਟਿੰਗ ਦੇ ਵਿੱਚ ਸ਼ਾਮਲ ਸਨ ਤੇ ਕਿਹੜੇ ਵਿਚਾਰ ਜਿਹੜੇ ਹੈਗੇ ਨੇ ਉਹ ਆਪਸ ਦੇ ਵਿੱਚ ਸ਼ੇਅਰ ਕੀਤੇ ਗਏ ਸਰਕਾਰ ਦੇ ਨਾਲ?
ਜਿਹੜੀ ਅੱਜ ਦੀ ਇਹ ਮੀਟਿੰਗ ਸੀ, ਇਹਦਾ ਮੁੱਖ ਮੰਤਵ ਇਹ ਸੀ ਕਿ ਅਸੀਂ ਜਿੰਨਾ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ 350 ਸਾਲਾ ਜਿਹੜੀ ਸ਼ਹਾਦਤ ਹੈ, ਉਹਨੂੰ ਲੈ ਕੇ ਸਰਕਾਰ ਨੇ ਜਿੰਨੇ ਵੀ ਸਮਾਗਮ ਉਲੀਕੇ ਆ, ਉਹਨਾਂ ਦੀ ਸਾਰੀ ਮਿੰਟ ਟੂ ਮਿੰਟ ਦੀ ਜਾਣਕਾਰੀ ਇਹਨਾਂ ਸੰਤਾਂ ਮਹਾਂਪੁਰਖਾਂ ਨੂੰ ਦਈਏ, ਜਿਨ੍ਹਾਂ ਦਾ ਸਮੁੱਚਾ ਜੀਵਨ ਜਿਹੜਾ ਸਿੱਖ ਸਿਧਾਂਤਾਂ ਦੇ ਅਨੁਸਾਰ ਨਿਕਲਿਆ, ਜਿਨ੍ਹਾਂ ਨੂੰ ਸਿੱਖ ਮਰਿਆਦਾ ਦਾ ਪਤਾ ਹੈ, ਜਿਨ੍ਹਾਂ ਨੂੰ ਸਿੱਖ ਇਤਿਹਾਸ ਬਾਰੇ ਜਾਣਕਾਰੀ ਆ। ਸੋ ਅਸੀਂ ਇਸ ਕਰਕੇ ਇਹਨਾਂ ਨੂੰ ਬੁਲਾਇਆ ਸੀ ਕਿ ਸਾਡਾ ਜਿਹੜਾ ਮਾਰਗਦਰਸ਼ਨ ਆ ਉਹ ਤੁਸੀਂ ਕਰੋ। ਅਸੀਂ ਚਾਹਾਂਗੇ ਕਿ ਅਸੀਂ ਤੁਹਾਡੇ ਮਾਰਗਦਰਸ਼ਨ 'ਚ ਕੰਮ ਕਰੀਏ, ਸਰਕਾਰ ਤੁਹਾਡੇ ਮਾਰਗਦਰਸ਼ਨ 'ਚ ਕੰਮ ਕਰੇ। ਤੋ ਇਸ ਕਰਕੇ ਉਹਨਾਂ ਨੇ ਸਾਡੀ ਇਹ ਬੇਨਤੀ ਸਵੀਕਾਰ ਕੀਤੀ। ਤੋ ਅੱਜ ਉਹ ਆਏ, ਉਹਨਾਂ ਨੇ ਬੜੀ ਕਿਰਪਾ ਕੀਤੀ। ਅਸੀਂ ਸਾਰੀਆਂ ਗੱਲਾਂ ਉਹਨਾਂ ਨੂੰ ਦੱਸੀਆਂ, ਆਪਣੇ ਸਾਰੇ ਪ੍ਰੋਗਰਾਮ ਦੱਸੇ ਆ ਕਿ ਇੱਕ ਮਹੀਨੇ ਦੇ ਸਮਾਗਮ ਆ। 25 ਅਕਤੂਬਰ ਨੂੰ ਦਿੱਲੀ ਤੋਂ ਲੈ ਕੇ 25 ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਤੱਕ ਇੱਕ ਮਹੀਨਾ ਸਮਾਗਮ ਚੱਲਣਗੇ, ਜਿਨ੍ਹਾਂ 'ਚ 23 ਦੇ 23 ਜ਼ਿਲ੍ਹਿਆਂ ਸਮਾਗਮ ਹੋਣਗੇ। 4 ਦੇ ਕਰੀਬ ਨਗਰ ਕੀਰਤਨ ਜਿਹੜੇ ਇੱਕ ਇੰਟਰਸਟੇਟ ਹੋਏਗਾ, ਬਾਕੀ ਇਸ ਹੋਣਗੇ ਪੰਜਾਬ 'ਚ। ਤੋਂ ਲਗਭਗ 1300 ਕਿਲੋਮੀਟਰ ਦੇ ਨਗਰ ਕੀਰਤਨ ਹੋਣਗੇ। ਔਰ ਵੱਡੀ ਗੱਲ ਹੈ ਕਿ 90 ਤੋਂ ਵੱਧ ਵਿਧਾਨ ਸਭਾਵਾਂ ਜਿਹੜੀਆਂ ਉਹਨਾਂ ਨੂੰ ਇਹ ਨਗਰ ਕੀਰਤਨ ਜਿਹੜੇ ਉਹ ਲੰਘਦੇ ਹੋਏ ਜਨਤਾ ਲੋਕਾਂ ਨੂੰ ਆਪਣੇ ਨਾਲ ਜੋੜਦੇ ਹੋਏ, ਸੰਗਤਾਂ ਨੂੰ ਗੁਰੂ ਸਾਹਿਬ ਦੀ ਮਹਾਨਤਾ ਨੂੰ ਦਰਸਾਉਂਦੇ ਹੋਏ ਇਹ ਲੰਘਣਗੇ। ਸੋ ਉਹਨਾਂ ਨੇ ਸਾਨੂੰ ਕੁਝ ਸੁਝਾਅ ਵੀ ਦਿੱਤੇ ਆ ਕਿ ਕਿਹਨਾਂ ਕਿਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖੋ, ਉਹ ਅਸੀਂ ਨੋਟ ਕਰ ਲਈਆਂ। ਅਗਲੀ ਮੀਟਿੰਗ ਦੇ ਵਿੱਚ ਉਹਨਾਂ ਨੂੰ ਅਸੀਂ ਉਹ ਠੀਕ ਕਰਕੇ ਉਹ ਦੇਵਾਂਗੇ।
ਹਾਲਾਂਕਿ ਸੀਐਮ ਸਾਹਿਬ ਤੇ ਕੈਬਨਿਟ ਮੰਤਰੀ ਹਰਜੋਤ ਬੈਂਸ ਇਹ ਵੀ ਜਾਣਕਾਰੀ ਪਹਿਲਾਂ ਵੀ ਦਿੰਦੇ ਨਜ਼ਰ ਆਏ, ਤੁਸੀਂ ਵੀ ਦੱਸਦੇ ਨਜ਼ਰ ਆਏ। ਸੁਝਾਅ ਕਿਹੜੇ ਨੇ ਜਿਹੜੇ ਧਾਰਮਿਕ ਸ਼ਖਸੀਅਤਾਂ ਵੱਲੋਂ ਹੁਣ ਸਰਕਾਰ ਨੂੰ ਦਿੱਤੇ ਗਏ ਨੇ ਕਿ ਇਹ ਪ੍ਰਾਇਓਰਟੀ ਤੇ ਧਿਆਨ ਦੇ ਵਿੱਚ ਰੱਖੇ ਜਾਣ?
ਨਹੀਂ, ਖਾਸ ਤੌਰ ਤੇ ਉਹਨਾਂ ਨੇ ਕਿਹਾ ਕਿ ਗੁਰਬਾਣੀ ਦੇ ਉਚਾਰਨ, ਗੁਰਬਾਣੀ ਦੀ ਸ਼ੁੱਧਤਾ, ਗੁਰਬਾਣੀ ਦੀ ਲਿਖਤ, ਉਹਦਾ ਬਹੁਤ ਜ਼ਿਆਦਾ ਧਿਆਨ ਰੱਖਿਆ ਜਾਵੇ। ਜਿਹੜਾ ਵੀ ਬੰਦਾ ਸਟੇਜ ਚਲਾਵੇ ਉਹਨੂੰ ਵੀ ਹਰ ਇੱਕ ਚੀਜ਼ ਦਾ ਉਹਦਾ ਵੀ ਜਿਹੜਾ ਉਹਦਾ ਸੰਚਾਲਨ ਹੈ ਉਹ ਮਰਿਆਦਾ ਦੇ ਅਨੁਸਾਰ ਹੋਵੇ। ਗੁਰੂ ਗ੍ਰੰਥ ਸਾਹਿਬ ਦੀ ਜਿਹੜਾ ਸਥਾਨ ਹੈ ਉਹ ਮਰਿਆਦਾ ਨਾਲ ਰਵੇ। ਜ਼ਿਆਦਾ ਧਿਆਨ ਜਿਹੜਾ ਮਰਿਆਦਾ ਸੀ ਵੀ ਮਰਿਆਦਾ ਬਾਰੇ ਚੌਕਸ ਸੀ ਤੇ ਉਹਨਾਂ ਨੇ ਵੀ ਸਾਨੂੰ ਮਰਿਆਦਾ ਬਾਰੇ ਅਗਾਂਹ ਗਾਈਡ ਕੀਤਾ।
ਬੇਸਿਕਲੀ ਜਿਹੜਾ ਸ਼੍ਰੀਨਗਰ ਦੇ ਵਿੱਚ ਇੱਕ ਥੋੜ੍ਹਾ ਜਿਹਾ ਇਨਸੀਡੈਂਟ ਹੋ ਗਿਆ ਸੀਗਾ, ਉਸ ਚੀਜ਼ ਨੂੰ ਲੈ ਕੇ ਬੇਸਿਕਲੀ ਉਹਨਾਂ ਦੇ ਸਾਰਿਆਂ ਦੇ ਵਿਚਾਰ।
ਉਹ ਤਾਂ ਦੇਖੋ ਵੈਸੇ ਹੀ ਆ, ਵੈਸੇ ਹੀ ਜਦੋਂ ਵੀ ਕਦੀ ਕੋਈ ਧਾਰਮਿਕ ਕੰਮ ਹੁੰਦਾ ਉਹਦੇ 'ਚ ਮਰਿਆਦਾ ਦਾ ਧਿਆਨ ਰੱਖਿਆ ਜਾਂਦਾ।
ਧੰਨਵਾਦ।
ਤਾਂ ਇਹ ਸਨ ਸਾਡੇ ਨਾਲ ਦੀਪਕ ਬਾਲੀ ਜੀ। ਸਾਫ਼ ਤੌਰ ਤੇ ਦੱਸਦੇ ਨਜ਼ਰ ਆ ਰਹੇ ਨੇ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜੋ 350ਵਾਂ ਸ਼ਹੀਦੀ ਦਿਹਾੜਾ ਪੰਜਾਬ ਸਰਕਾਰ ਮਨਾਉਣ ਜਾ ਰਹੀ ਹੈ, ਉਸ ਦੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਗਲਤੀ ਨਾ ਹੋਵੇ। ਧਾਰਮਿਕ ਸ਼ਖਸੀਅਤਾਂ ਸਰਕਾਰ ਨੂੰ ਜਿੱਥੇ ਕਈ ਐਡਵਾਈਸ ਦਿੰਦੀਆਂ ਨਜ਼ਰ ਆ ਰਹੀਆਂ ਨੇ, ਸੁਝਾਅ ਦੇ ਰਹੀਆਂ ਨੇ, ਤਾਂ ਸਾਫ਼ ਤੌਰ ਤੇ ਇਹ ਵੀ ਕਹਿੰਦੀਆਂ ਨਜ਼ਰ ਆ ਰਹੀਆਂ ਨੇ ਕਿ ਸਟੇਜ ਸੰਚਾਲਨ ਤੋਂ ਲੈ ਕੇ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਜਾਵੇਗਾ, ਤਾਂ ਇਹ ਸਾਰੀਆਂ ਚੀਜ਼ਾਂ ਮਰਿਆਦਾ ਦੇ ਵਿੱਚ ਰਹਿ ਕੇ ਹੀ ਕੀਤੀਆਂ ਜਾਣ। ਤੇ ਦੀਪਕ ਬਾਲੀ ਹੋਣੀ ਵੀ ਇਹੀ ਦੱਸਦੇ ਨਜ਼ਰ ਆ ਰਹੇ ਨੇ ਕਿ ਧਾਰਮਿਕ ਆਗੂਆਂ ਵੱਲੋਂ ਉਹਨਾਂ ਨੂੰ ਵੱਖ-ਵੱਖ ਸੁਝਾਅ ਦਿੱਤੇ ਗਏ ਨੇ ਤਾਂ ਕਿ ਇਹ 350ਵਾਂ ਜੋ ਸ਼ਹੀਦੀ ਦਿਹਾੜਾ ਪੰਜਾਬ ਸਰਕਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾਉਣ ਜਾ ਰਹੀ ਆ, ਉਹ ਚੰਗੀ ਤਰ੍ਹਾਂ ਦੇ ਨਾਲ ਸਿਰੇ ਚੜ੍ਹ ਸਕੇ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਆਕਾਸ਼ ਦੇ ਨਾਲ jagbani ਲਈ ਵਰੁਣ ਭੱਟ।